ਬਾਈ ਜੀ, ਸਤਲੁਜ ਦੇ ਹਾਲਾਤ ਦੇਖੋ ਕੀ ਬਣ ਰਹੇ ਨੇ। ਪਾਣੀ ਉੱਤਰ ਗਿਆ, ਪਾਣੀ ਉਤਰਨ ਦੇ ਨਾਲ ਬਾਈ ਜੀ ਗਰੀਬ ਮਾਰੇ ਜਾ ਰਹੇ ਨੇ। ਦੇਖ ਸਕਦੇ ਹੋ, ਖੰਮਾਂ ਦੇਖੋ ਬਾਈ ਜੀ, ਸਤਲੁਜ ਕਰ ਕੀ ਰਿਹਾ ਹੈ।
ਪੂਲਰ ਕੀ ਨਹੀਂ
ਰੋ ਰਿਹਾ ਹੈ ਬਾਈ। ਕਹਿੰਦਾ ਮੈਂ ਜਿੰਨਾ ਕੁ ਨੁਕਸਾਨ ਸੋਚਿਆ ਸੀ, ਮੈਨੂੰ ਲੱਗਦਾ ਕਹਿੰਦਾ ਉਸ ਤੋਂ ਵੱਧ ਕੇ ਹੋਊਗਾ। ਕਹਿੰਦਾ ਮੈਂ ਤਾਂ ਕਿਹਾ ਸੀ ਇੱਥੇ ਰੁਕ ਜੂਗਾ, ਪਰ ਕਹਿੰਦਾ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਅਸੀਂ ਜਿੰਨੇ ਕੁ ਕਹਿੰਦਾ ਬੂਟੇ ਵੱਢਦੇ ਆਂ, ਉਹ ਸਾਡੇ ਮਗਰੇ ਹੀ ਤੁਰਿਆ ਆਉਂਦਾ। ਉਹ ਬਾਈ ਕਹਿੰਦਾ ਹੁਣ ਨਹੀਂ ਬੂਟੇ ਵੱਢਣੇ ਯਾਰ, ਹੁਣ ਦੇਖੀ ਜਾਊਗੀ। ਕਹਿੰਦਾ ਸ਼ਾਇਦ ਇੱਥੇ ਹੀ ਰੁਕ ਜਾਵੇ। ਪਰ ਬਾਈ ਜੀ ਰੁਕਣਾ ਤਾਂ ਕੀ, ਉਹ ਬੂਟੇ ਸੁੱਟਣ ਲੱਗ ਗਿਆ ਵਿੱਚ। ਬਾਈ ਜੀ ਦੇਖ ਸਕਦੇ ਹੋ, ਖੰਮਾਂ ਦੇਖੋ, ਬੂਟੇ, ਆਹ ਗਿਆ ਬੂਟਾ, ਆਹ ਗਿਆ, ਆਹ ਗਿਆ। ਠੀਕ ਆ ਬਾਈ ਜੀ, ਏਦਾਂ ਡਿੱਗ ਰਹੀ ਹੈ ਜ਼ਮੀਨ। ਹਾਲਾਤ ਦੇਖ ਸਕਦੇ ਹੋ ਕੀ ਬਣ ਰਹੇ। ਆਹ ਖੰਮ ਗਈ ਬਾਈ ਜੀ, ਧੰਨ ਓਏ ਮਾਲਕਾ, ਧੰਨ ਆ ਤੂੰ।
ਨੋਚ ਦੇ ਉੱਤੇ ਕਹਿਰ ਹੋ ਗਿਆ।
ਬਈ ਜਿੱਧਰ ਨੂੰ ਕਹਿੰਦੇ ਇਹ ਖਵਾਜਾ ਪੀਰ ਮੁੜ ਪਵੇ, ਉਹਦੇ ਕਹਿੰਦੇ ਅੰਦਰ ਹਿਲਾ ਦਿੰਦਾ, ਜੇ ਜਿੱਧਰ ਨੂੰ ਰਾਹ ਛੱਡ ਜਾਵੇ, ਉਹਦੇ ਕਹਿੰਦੇ ਵਿਗੜੇ ਕੰਮ ਵੀ ਬਣਾ ਦਿੰਦਾ।
ਥੱਲੇ ਰੇਤਾ ਆ ਗਿਆ।
ਬਾਈ ਜੀ, ਇਹ ਇਹ ਪੀਰ ਫਕੀਰ ਫੱਕਰ ਜੇ ਤਾਂ ਸੱਚੇ ਮਨ ਨਾਲ ਧਿਆ ਲਓ ਤੇ ਕਹਿੰਦੇ ਬੰਦੇ ਦੇ ਬੇੜੇ ਪਾਰ ਲਾ ਦਿੰਦੇ ਨੇ।
ਪੂਰਾ ਰੇਤਾ ਆ ਗਿਆ।
ਜੇ ਤਾਂ ਕਿਤੇ ਆਪਣੀ ਆਈ ਤੇ ਆ ਜਾਣ, ਫਿਰ ਤਾਂ ਬਾਈ ਜੀ ਕੰਮ ਬਣਦੇ ਵੀ ਸਾਰੇ ਵਿਗਾੜ ਦਿੰਦੇ ਨੇ। ਸਹੀ ਗੱਲ ਆ ਬਾਈ ਜੀ। ਦੇਖੋ, ਇਹ ਬੂਟਾ ਡਿੱਗਣ ਲੱਗਿਆ, ਇਹ ਆਹ ਗਿਆ।
ਬਹੁਤ ਮਾੜੇ ਹਾਲਾਤ, ਚਿੰਤਾਜਨਕ।
ਬਾਈ, ਇਹ ਪਿੰਡ ਰਾਏਪੁਰ ਅਰਾਈਆਂ ਦੀ ਜ਼ਮੀਨ ਦਾ ਨੁਕਸਾਨ ਹੋ ਰਿਹਾ ਹੈ। ਜ਼ਿਲ੍ਹਾ ਜਲੰਧਰ, ਮਹਿਤਪੁਰ ਟੋਲ ਪਲਾਜ਼ਾ, ਸਿੱਧਾ ਜਾਓ, ਬੰਨ੍ਹ ਚੜ੍ਹ ਕੇ ਪਿੰਡ ਰਾਏਪੁਰ ਅਰਾਈਆਂ, 34 ਬੁਰਜੀ ਤੇ,
ਪਾਣੀ ਦਾ ਕਹਿਰ, ਜੰਗ ਸਿੰਘ ਪਿੱਛੇ ਹੋ ਜਾਓ।
ਕੋਲ। ਇਹ ਉੱਥੇ ਦੀ ਜ਼ਮੀਨ ਹੈ, ਉੱਥੇ ਨੁਕਸਾਨ ਹੋ ਰਿਹਾ ਹੈ। ਨੋਚ ਡਿੱਗ ਪਈ, ਜ਼ਮੀਨ ਡਿੱਗ ਰਹੀ ਹੈ।
ਦੋਸਤੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ।
ਬਾਈ ਜੀ, ਪਤਾ ਸਾਨੂੰ ਤਾਂ ਲੱਗਦਾ ਬਾਈ ਜੀ, ਜਿੱਦਾਂ ਦੇ ਹਾਲਾਤ ਨੇ, ਇਹ ਜਿਹੜਾ ਕਿ ਪਾਣੀ ਹੈ, ਬੰਨ੍ਹ ਦੇ ਬਿਲਕੁਲ ਕੋਲ ਪਹੁੰਚ ਚੁੱਕਿਆ ਹੈ, ਲਾਗੇ ਆ ਗਿਆ ਹੈ।
ਬਾਬੇ ਨੂੰ ਮਾੜਾ ਪਰਾਂ ਕਰ ਥੋੜ੍ਹਾ ਜਿਹਾ।
ਇਹ ਮੈਨੂੰ ਲੱਗਦਾ ਇੱਕ ਦਿਨ ਪਿੰਡ ਰਾਏਪੁਰ ਅਰਾਈਆਂ ਤੋਂ ਡੁੱਬੂਗਾ ਹੀ। ਜਿਹੜੇ ਨਾਲ ਦੇ ਲੱਗਦੇ 25 ਤੋਂ 20 ਪਿੰਡ ਨੇ, ਇਹ ਵੀ ਡੁੱਬਣ ਦੀ ਤਿਆਰੀ ਕਰ ਲੈਣ।
ਆਹ ਤਿੰਨ ਪੁਲ ਇਕੱਠੇ ਜਾ ਰਹੇ।
ਨਾ ਰੋਕਿਆ ਗਿਆ, ਜੇ ਸਟੱਡ ਨਾ ਲਾਏ ਗਏ ਤੇ ਬਾਈ ਜੀ ਪਿੰਡਾਂ ਦਾ ਨੁਕਸਾਨ ਹੋਊਗਾ।
ਆਹ ਦੋ ਪੁਲ ਵਿਖਾ ਤੂੰ,
ਪਾਣੀ ਜਿਹੜਾ ਕਿ ਇਸ ਵਾਰੀ ਤਾਂ ਘੱਟ ਆਇਆ, ਅਗਾਂਹ ਨੂੰ ਵੱਧ ਆਊਗਾ ਨੁਕਸਾਨ। ਜਿਹੜਾ ਅਗਾਂਹ ਵੱਧ ਪਾਣੀ ਆਊਗਾ ਤੇ ਜਿਹੜਾ ਬੰਨ੍ਹ ਤੋੜੂਗਾ ਤੇ ਪਿੰਡਾਂ ਦੇ ਪਿੰਡ ਡੁੱਬੂਗਾ। ਤੇ ਬਾਈ ਜੀ, ਜਿਹੜਾ ਘਰ ਬਣਾ ਰਿਹਾ ਹੈ, ਆਪਦੀ ਘਰ ਦੀ ਮਜ਼ਬੂਤੀ ਕਰ ਲਵੇ, ਘਰ ਏਦਾਂ ਬਣਾਵੇ ਕਿ ਕੱਲ੍ਹ ਨੂੰ ਪਾਣੀ ਆਵੇ ਤੇ ਨੁਕਸਾਨ ਨਾ ਹੋਵੇ, ਕਿਉਂਕਿ ਜਿੱਦਾਂ ਦੇ ਹਾਲਾਤ ਨੇ, ਇਹ ਘਰ ਵੀ ਡਿੱਗੂਗਾ।
ਉਹ ਪਪੂਲਰ ਫਿਰ ਗਏ।
ਬਾਈ ਜੀ, ਘਰ ਵੀ ਡਿੱਗੂਗਾ। ਪਾਣੀ ਹੈ ਪਾਣੀ ਦਾ ਗਾਂਹ ਸੁਣਨ ਚ ਆਇਆ ਬਾਈ ਜੀ।
ਬਹੁਤ ਤੇਜ਼ ਹੋ ਗਿਆ। ਕੌਣ ਦਾ ਮੱਠਾ ਹੈ?